ਇਹ ਚਲਾਕ ਲੂੰਬੜੀ ਦੀਆਂ ਚਲਾਕੀਆਂ ਨੇ, ਇਹਦੀ ਪੂਛ ਵੱਢ ਦਿਓ। ਜੇ ਸਰਕਾਰ ਕੋਲੇ ਹੱਥੇ ਨਹੀਂ ਤਾਂ ਸਾਨੂੰ ਇਜਾਜ਼ਤ ਦਿਓ। ਮੈਂ ਦਾਅਵੇ ਨਾਲ ਕਹਿਣਾ ਵੀ ਸਰਕਾਰ ਸਾਨੂੰ ਇਜਾਜ਼ਤ ਦੇਵੇ, ਇਹ ਚਲਾਕ ਲੂੰਬੜੀ ਨੂੰ ਉੱਥੋਂ ਚੱਕ ਕੇ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਭਾਰਤੀ ਅੰਬੇਡਕਰ ਮਿਸ਼ਨ, ਤੁਹਾਡਾ ਵੀਰ, ਜ਼ਿਲ੍ਹਾ ਪ੍ਰਧਾਨ ਫਰੀਦਕੋਟ ਤੋਂ। ਅੱਜ ਫਿਲੌਰ ਜ਼ਿਲ੍ਹੇ ਦੇ ਵਿੱਚ ਪਿੰਡ ਮੰਡ ਦੇ ਨੇੜੇ ਜੋ ਬਾਬਾ ਸਾਹਿਬ ਦੇ ਮੂਰਤੀ ਨਾਲ ਛੇੜਛਾੜ ਹੋਈ ਹੈ, ਮੈਨੂੰ ਅਤੇ ਮੇਰੇ ਸਾਰੇ ਸਾਥੀਆਂ ਨੇ ਬਹੁਤ ਰੋਸ ਪ੍ਰਗਟ ਕੀਤਾ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਵਾਰ-ਵਾਰ, ਵਾਰ-ਵਾਰ ਕਿਉਂ ਸਾਡੇ ਨਾਲ ਹੋ ਰਹੀਆਂ ਨੇ? ਕਿਉਂ ਸਾਨੂੰ ਛੇੜਿਆ ਜਾ ਰਿਹਾ? ਕਿਉਂ ਵਾਰ-ਵਾਰ ਸਾਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ? ਤੇ ਸਾਡੇ ਆਪਸੀ ਭਾਈਚਾਰੇ ਵਿੱਚ ਕਿਉਂ ਫਿੱਕ ਪਾ ਰਹੀ ਹੈ? ਹਜੇ ਵੀ ਨਹੀਂ ਸਮਝੀ ਸਰਕਾਰ। ਇਹ ਚਲਾਕ ਲੂੰਬੜੀ ਦੀਆਂ ਚਲਾਕੀਆਂ ਨੇ, ਇਹਦੀ ਪੂਛ ਵੱਢ ਦਿਓ। ਜੇ ਸਰਕਾਰ ਕੋਲੇ ਹੱਥੇ ਨਹੀਂ ਤਾਂ ਸਾਨੂੰ ਇਜਾਜ਼ਤ ਦਿਓ। ਮੈਂ ਦਾਅਵੇ ਨਾਲ ਕਹਿਣਾ ਵੀ ਸਰਕਾਰ ਸਾਨੂੰ ਇਜਾਜ਼ਤ ਦੇਵੇ, ਇਹ ਚਲਾਕ ਲੂੰਬੜੀ ਨੂੰ ਉੱਥੋਂ ਚੱਕ ਕੇ ਲਿਆਵਾਂਗੇ। ਇਹਨੂੰ ਪਤਾ ਹੈ ਕਿ ਇਹ ਉਹ ਰੰਗਰੇਟੇ ਨੇ ਜੋ ਗੁਰੂ ਸਾਹਿਬ ਦਾ ਦਿੱਲੀਓਂ ਸ਼ੀਸ਼ ਲਿਆ ਸਕਦੇ ਨੇ। ਉਹ ਇਹ ਕਿਹੜੀ ਬਾਗ ਦੀ ਮੂਲੀ ਹੈ? ਇਹਨੂੰ ਸ਼ਰਮ ਨਹੀਂ ਆਉਂਦੀ ਵੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਹੈ? ਇਹ ਸਕਾ ਹੈ ਪੰਜਾਬ ਦਾ? ਮੇਰੇ ਪੰਜਾਬ ਵਾਸੀਓ, ਆਪ ਸਭ ਮੇਰੇ ਨਾਲੋਂ ਬਹੁਤ ਸਿਆਣੇ ਨੇ, ਸੁਲਝੇ ਹੋਏ ਨੇ, ਬਹੁਤ ਪੜ੍ਹੇ ਲਿਖੇ ਨੇ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਪਣੇ ਪੰਜਾਬ 'ਚ ਇਹ ਚਲਾਕ ਲੂੰਬੜੀ, ਇਹ ਲੂੰਬੜ ਨਹੀਂ ਕਹੂੰਗਾ ਮੈਂ, ਇਹ ਲੂੰਬੜੀ ਹੈ, ਆਪਣੇ ਦਿਲਾਂ 'ਚ ਫਿੱਕ ਪਾਉਂਦੀ ਹੈ, ਆਉਣ ਵਾਲੀਆਂ ਨਸਲਾਂ ਦਾ ਨਾਸ ਕਰਨ ਨੂੰ ਫਿਰਦਾ ਹੈ। ਸੋ ਸਰਕਾਰ ਮੂਹਰੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਵੇ ਤੇ ਜਿੱਥੇ ਕਿਤੇ ਵੀ ਹੈ, ਉਹਨਾਂ ਤੇ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਜੈ ਭਾਰਤ, ਜੈ ਭੀਮ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।